ਦਿਲਜੀਤ ਦਾ ਡਬਲ ਰੋਲ ਆ, ਦੋ ਹਜ਼ਾਰ ਅੱਠ ਚ ਨੌ ਚ ਦਿੱਤਾ ਹਨੀ ਭਾ ਦਾ ਐਲ ਏ।
ਹੂੰ।
ਮੈਂ ਕਦੇ ਪੇਪਰ ਵਰਕ ਲਿਖਿਆ ਹੀ ਨਹੀਂਗਾ, ਮੇਰੇ ਇੱਥੇ ਛਪ ਗਿਆ। ਮੈਂ ਕਿਹਾ ਵੀ ਅਹ, ਮੈਂ ਉੱਥੇ ਲੜਿਆ ਵੀ ਭਰਾ ਆਪਣੇ ਨਾਲ, ਮੈਂ ਕਿਹਾ ਡਬਲ ਰੋਲ ਦੇਣਾ। ਉਹਨੂੰ ਆਦਤ ਹੁੰਦੀ ਸੀ, ਉਹ ਵੈਸਟਰਨ ਹੁੰਦਾ ਸੀ ਉਹਨਾਂ ਜ਼ਮਾਨਿਆਂ 'ਚ ਹਨਾ ਦਿਲਜੀਤ, ਤੇ ਉਹ ਉੱਪਰ ਗਾ ਰਿਹਾ ਹੈ ਤੇ ਥੱਲੇ ਮੈਂ ਇੱਕ ਦੇਸੀ ਪਰਨੇ ਵਾਲਾ ਜਿਹੜਾ ਅੱਜ ਉਹ ਦੇਸੀ ਆ, ਮੈਂ ਉਹਨੂੰ ਬਣਾਤਾ।
ਹੂੰ।
ਕਹਿੰਦਾ ਨਹੀਂ ਨਹੀਂ ਮੈਂ ਨਹੀਂ ਕਰਨਾ। ਮੈਂ ਕਿਹਾ ਮੇਰਾ ਮੇਰਾ ਕਨਸੈਪਟ ਆ, ਮੈਂ ਲੜ ਪਿਆ।
ਦਿਲਜੀਤ ਨੂੰ ਤੁਸੀਂ ਪਰਨਾ ਪਵਾਇਆ ਸੀ।
ਤੁਸੀਂ ਦੇਖ ਲਓ ਦੇਸੀ ਦਾਰੂ ਕੱਢੋ ਨੈਟ ਤੇ, ਤੁਸੀਂ ਕਹਿੰਦੇ ਨਾ ਮੈਨੂੰ ਨਹੀਂ ਨਿਆਣੇ ਜਾਣਦੇ।
ਹੂੰ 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 ਹੂੰ
ਹੁਣ ਮੈਂ ਕਹਿੰਦਾ ਮੈਨੂੰ ਜਾਣੋ, ਮੈਂ ParmodSharmaRana ਆ, ਮੈਂ ParmodSharmaRana ਤੇ ਮੈਂ ਉਸ ਟਾਈਮ ਦੇ ਵਿੱਚ ਇੱਕ ਦੇਸੀ ਦਾਰੂ ਬਣਾਇਆ।
ਹੂੰ ਹੂੰ
ਦਿਲਜੀਤ ਸਾਹਿਬ ਦਾ ਡਬਲ ਰੋਲ ਆ, ਮੇਰੇ ਤੋਂ ਛੋਟਾ ਉਹ ਦੋ ਸਾਲ ਉਮਰ, ਮੇਰਾ ਬੜਾ ਪਿਆਰ, ਮੇਰੀ ਨੋਕ ਝੋਕ ਹਮੇਸ਼ਾ ਅੱਜ ਵੀ ਹੋ ਗਈ।
ਹੂੰ ਹੂੰ।
ਤੇ ਮੈਂ ਉਹ ਡਬਲ ਰੋਲ ਦਿੱਤਾ, ਮੈਨੂੰ ਉਹ ਲੜ ਪਿਆ, ਕਹਿੰਦਾ ਮੈਂ ਨਹੀਂ ਕਰਨਾ, ਕਿਉਂਕਿ ਵੈਸਟਰਨ ਬਹੁਤ ਕਰਦਾ ਹੁੰਦਾ ਸੀਗਾ। ਹੁਣ ਉਹ ਦੇਸੀ ਚ, ਮੈਂ ਕਹਿੰਦਾ ਨਹੀਂ ਤੂੰ ਅਕਸ਼ੇ ਕੁਮਾਰ ਵਾਲਾ ਡਾਂਸ, ਨਮਸਤੇ ਲੰਡਨ ਆਈ ਸੀ ਨਵੀਂ, ਮੈਂ ਕਿਹਾ ਤੂੰ ਆ ਕਰ। ਉਹਨੇ ਉਹ ਚ ਕੀਤੀ ਆ, ਆਹ ਦਿਲਜੀਤ ਉੱਪਰ ਖੜਾ, ਇੱਕ ਦਿਲਜੀਤ ਤੇ ਖੜਾ। ਅਸੀਂ ਭਾਈ ਇੱਕ ਰਾਤ ਚ ਸ਼ੂਟ ਕਰਤਾ। ਜਿਹੜੀ ਦੁ- ਦੁਨੀਆ ਅੱਜ ਕਹਿੰਦੀ ਆ ਵੀ ਪੰਜਾਹ ਲੱਖ ਰੁਪਈਆ, ਅੱਸੀ ਲੱਖ, ਤੀਹ ਲੱਖ ਦਾ ਗਾਣਾ, ਭਾਜੀ ਤਦ ਦਾ ਰਾਣਾ, ਉਹ ਰਾਣਾ ਪਤਾ ਕਿਉਂ ਵੱਡਾ ਬਣਿਆ ਸੀ ਇਹ? ਕਿਉਂਕਿ ਉਹ ਰਾਣੇ ਨੂੰ ਪਤਾ ਕੀ ਕਰਦੇ ਹੁੰਦੇ ਸੀ, ਰਾਣੇ ਨੂੰ ਤੁਸੀਂ ਕਹਿਤਾ ਰਾਣੇ ਯਾਰ ਵੀਡੀਓ ਬਣਾਉਣਾ, ਯਾਰ ਕੋਈ ਗੱਲ ਨਹੀਂ। ਮੈਂ ਭਾਜੀ ਯਕੀਨ ਮੰਨੋ, ਮੈਂ ਹੁਣ ਨਾਮ ਨਹੀਂ ਲੈਣੇ, ਮੈਂ ਇੱਕ ਇੱਕ ਰੁਪਈਆ ਮੋੜਿਆ ਆ ਆਪਣੇ ਦੋਸਤਾਂ ਨੂੰ, ਸੁਪਰਸਟਾਰਾਂ ਨੂੰ, ਯਾਰ ਡਾਰਲਿੰਗ ਆ ਤੇਰਾ, ਮੇਰੀ ਆਦਤ ਹੁੰਦੀ ਸੀ, ਆ ਇੰਨੇ ਪੈਸੇ ਲੱਗੇ ਆ, ਇੱਕ ਲੱਖ ਸੱਤਰ ਹਜ਼ਾਰ, ਇੱਕ ਲੱਖ ਫਲਾਨਾ। ਤੇ ਲੋਕਾਂ ਨੂੰ ਪਤਾ ਦੱਸਣਾ ਰਾਣੇ ਨੇ ਬਣਾਇਆ ਸਾਢੇ ਤਿੰਨ ਲੱਖ ਲਿਆ ਚੀਜ਼ਾਂ।
ਇਹ ਕਿੰਨੇ ਗਿਆ?
ਕਿਸੇ ਨੇ ਮੈਂ ਨਾਮ, ਮੈਂ ਫੇਰ ਨਹੀਂ ਫੇਮ ਲੈਣਾ ਚਾਹੁੰਦਾ, ਮੈਂ ਲੈਣਾ ਹੀ ਨਹੀਂਗਾ।
ਹੂੰ।
ਮੈਂ ਗੱਲ ਕਰਦਾ, ਮੈਂ ਤੁਹਾਨੂੰ ਇੱਕ ਗੱਲ ਛੋਟੀ ਜਿਹੀ ਦੱਸੀ ਵੀ ਜਿਹੜੀ ਮੈਂ ਕੈਨੇਡਾ ਬੋਲਿਆ ਵੀ ਮੈਨੂੰ ਕੋਈ ਮੇਰਾ ਦੋਸਤ ਮਿੱਤਰ, ਉਹ ਸਾਡਾ ਸਾਂਝਾ ਗਰੁੱਪ ਆ, ਉਹ ਮੈਨੂੰ ਕਿਤੇ ਨਾ ਕਿਤੇ, ਮੈਂ ਤਾਂ ਮਾਮੇ ਕਹੂੰਗਾ ਛੋਟਾ ਉਮਰ 'ਚ ਚਲੋ ਨਿਆਣਾ ਬੋਲ ਉਹਨੇ ਕੀਤਾ। ਮੈਂ ਦੱਸਿਆ ਵੀ ਮੈਂ ਇੱਕ ਪਾਸੇ ਤਾਂ ਮੈਂ ਬ੍ਰੇਨ ਹੈਮਰੇਜ ਚੋਂ ਆਇਆ, ਇੱਕ ਪਾਸੇ ਮੈਂ ਮਰ ਗਿਆ, ਤੁਸੀਂ ਮਾਮਾ ਪੋਸਟਾਂ ਪਾਤੀਆਂ, ਉਹ ਕਹਤਾ ਉਹ ਮਰ ਗਿਆ, ਮਰ ਗਿਆ, ਮਰ ਗਿਆ, ਉਹ ਡਰਾਮੇ ਆ। ਬਹੁਤ ਬੰਦੇ ਆ ਜਿਹਨਾਂ ਨੂੰ ਮੈਂ ਕਈਆਂ ਨੂੰ ਇਹ ਗੱਲ ਕਰਾਂ, ਮੈਂ ਹੁਣ ਇੱਕ ਮਹੀਨੇ ਤੋਂ ਆਇਆ, ਕਈ ਬੰਦੇ ਦੇ ਨਹੀਂ ਫੋਨ ਆਏ ਵੀ ਸਾਲੇ ਉੱਥੇ ਮੈਨੂੰ ਕੈਨੇਡਾ ਫੋਨ ਕਰਦੇ, ਰਾਣੇ ਤੇਰੇ ਲਈ ਅਸੀਂ ਅਰਦਾਸਾਂ ਕੀਤੀਆਂ, ਬਲੈਸਿੰਗ ਕੀਤੀਆਂ। ਉਹ ਸਾਲੇ ਤੁਹਾਡਾ ਪੰਜਾਬੀ ਦੇ ਵਿੱਚ ਜਿਹੜਾ ਕੀ ਕਹਾਂ ਹੁਣ ਮੈਂ, ਬੱਚੇ ਕਹਿ ਲਓ, ਭਰਾਵਾ ਭਰਾ ਕਹਿ ਲਓ, ਉਹ ਇੱਥੇ ਬੈਠਾ, ਤੁਸੀਂ ਕਿਸੇ ਨੇ ਫੋਨ ਕੀਤਾ ਪੁੱਛਿਆ ਮੈਨੂੰ? ਨਹੀਂ ਪੁੱਛਿਆ।